ਸਤ ਸ੍ਰੀ ਅਕਾਲ ਜੀ ਸਾਰੇ ਮੇਰੇ ਨਾਮ ਹੈ ਗੁਰਸੇਵ ਸਿੰਘ ਪੰਜਾਬ ਪੁਲਿਸ ਇਸ ਵੀਡੀਓ ਰਾਹੀਂ ਮੈਂ ਆਪਦੀ ਨਾਲ ਅਹਿਮ ਜਾਣਕਾਰੀ ਜਿਹੜੀ ਸਾਂਝੀ ਕਰਾਂਗਾ ਵੀ ਤੁਸੀਂ ਤੁਹਾਡਾ ਜਿਹੜਾ ਗੁੰਮ ਹੋਇਆ ਫੋਨ ਆ ਐਂਡਰੋਇਡ ਫੋਨ ਉਹ ਤੁਸੀਂ ਜਦੋਂ ਗੁੰਮ ਹੋ ਜਾਏ ਤਾਂ ਉਹਨੂੰ ਕਿਸ ਤਰ੍ਹਾਂ ਲੱਭ ਸਕਦੇ ਹੋ ਇਸ ਵੀਡੀਓ ਰਾਹੀਂ ਮੈਂ ਆਪਦੀ ਇਹ ਜਾਣਕਾਰੀ ਸਾਂਝੀ ਕਰਾਂਗਾ ਵੀਡੀਓ ਵਧੀਆ ਲੱਗੀ ਤਾਂ ਅਗੇ ਸ਼ੇਅਰ ਕਰ ਦੇਣਾ ਤੇ ਮੇਰੇ ਪੇਜ ਨੂੰ ਫੋਲੋ ਕਰ ਲੈਣਾ ਸੋ ਵੀਰੋ ਤੁਸੀਂ ਕੋਈ ਦੂਸਰਾ ਫੋਨ ਲੈ ਕੇ ਉਸ ਦੇ ਵਿੱਚ ਹੈ ਜਿਹੜੀ Google Find My Device ਇਹ ਐਪ ਆ ਜਿਹੜੀ ਡਾਊਨਲੋਡ ਕਰ ਲੈਣੀ ਹੈ ਤਾਂ ਤੁਹਾਡੀ ਸਕਰੀਨ ਦੇ ਉੱਪਰ ਜਿਹੜਾ ਇਸ ਤਰ੍ਹਾਂ ਦੀ ਜਿਹੜੀ ਫੰਡ ਐਪ ਹੈ ਇਹ ਐਪ ਹੈ ਜਿਹੜੀ ਡਾਊਨਲੋਡ ਹੋ ਜਾਊਗੀ ਇਸ ਨੂੰ ਤੁਸੀਂ ਕਲਿੱਕ ਕਰ ਲੈਣਾ ਕਲਿੱਕ ਕਰਨ ਤੋਂ ਬਾਅਦ ਸਾਈਨ ਇਨ ਐ ਗੈਸਟ ਇਹ ਆਪਸ਼ਨ ਆਊਗੀ ਇੱਥੇ ਕਲਿੱਕ ਕਰ ਲੈਣਾ ਤੇ ਤੁਸੀਂ ਤੁਹਾਡਾ ਜਿਹੜਾ ਫੋਨ ਗੁੰਮ ਹੋਇਆ ਉਸ ਦੇ ਵਿੱਚ ਜਿਹੜੀ ਈਮੇਲ ਆਈਡੀ ਸੀ ਉਹ ਈਮੇਲ ਆਈਡੀ ਤੁਸੀਂ ਇੱਥੇ ਜਿਹੜੀ ਭਰ ਦੇਣੀ ਹੈ ਈਮੇਲ ਆਈਡੀ ਭਰਨ ਤੋਂ ਬਾਅਦ ਤੁਹਾਡੇ ਅੱਗੇ ਨੈਕਸਟ ਦੀ ਆਪਸ਼ਨ ਆਊਗੀ ਇਹ ਤੇ ਕਲਿੱਕ ਕਰ ਦੇਣਾ ਇੱਥੇ ਤੁਸੀਂ ਆਪਣਾ ਜਿਹੜਾ ਆ ਪਾਸਵਰਡ ਆ ਜਿਹੜਾ ਉਹ ਭਰ ਦੇਣਾ ਤੇ ਨੈਕਸਟ ਤੇ ਜਿਹੜਾ ਕਲਿੱਕ ਕਰ ਦੇਣਾ ਤਾਂ ਤੁਹਾਡੇ ਅੱਗੇ ਨਾ ਈਮੇਲ ਆਈਡਿ ਪਾਸਵਰਡ ਭਰਨ ਤੋਂ ਬਾਅਦ ਇਸ ਤਰ੍ਹਾਂ ਦੀ ਸਕਰੀਨ ਆ ਜਿਹੜੀ ਸਾਹਮਣੇ ਆਊਗੀ ਤੇ ਇੱਥੋਂ ਤੁਸੀਂ ਜਿਹੜਾ ਲੋਕੇਸ਼ਨ ਹੈ ਜਿਹੜੀ ਚੈੱਕ ਕਰ ਸਕਦੇ ਹੋ ਤਾਂ ਜਿਹੜਾ ਫੋਨ ਹੈ ਤੁਹਾਡਾ ਜਿਹੜਾ ਗੁੰਮ ਹੋਇਆ ਉਹ ਆ ਲੋਕੇਸ਼ਨ ਆ ਰਹੀ ਹੈ ਤੁਹਾਡੇ ਫੋਨ ਦਾ ਜਿਹੜਾ ਸਾਈਨ ਆਊਗਾ ਤੁਹਾਡਾ ਫੋਨ ਤੁਸੀਂ ਇਸ ਲੋਕੇਸ਼ਨ ਤੇ ਪਿਆਗਾ ਤੁਸੀਂ ਇੱਥੋਂ ਜਾ ਕੇ ਆਪਦਾ ਫੋਨ ਜਿਹੜਾ ਰਿਸੀਵ ਕਰ ਸਕਦੇ ਹੋ ਜੇਕਰ ਮੇਰੀ ਇਹ ਜਾਣਕਾਰੀ ਵਧੀਆ ਲੱਗੀ ਤਾਂ ਸਾਰੇ ਵੀਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਮੇਰੇ ਪੇਜ ਨੂੰ ਫੋਲੋ ਕਰਨਾ ਜੀ ਇਹ ਫੁੱਲ ਲੱਭਣ ਸੰਬੰਧੀ ਜਿਹੜੀ ਮੰਨ ਲਓ ਮੈਂ ਪੂਰੀ ਵੀਡੀਓ ਹੈ 4-5 ਮਿੰਟ ਦੀ ਉਹ ਮੈਂ ਆਪਣੇ ਫੇਸਬੁੱਕ ਪੇਜ ਤੇ ਜਿਹੜੀ ਅਪਲੋਡ ਕੀਤੀ ਹੈ ਉੱਥੇ ਜਾ ਕੇ ਤੁਸੀਂ ਫੇਸਬੁੱਕ ਪੇਜ ਤੇ ਦੇਖ ਸਕਦੇ ਹੋ ਸਕਰੀਨ ਤੇ ਮੈਂ ਫੇਸਬੁੱਕ ਪੇਜ ਆ ਜਿਹੜਾ ਆਪਣਾ ਮੈਂਸ਼ਨ ਕੀਤਾ ਹੋਇਆ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ